ਇੱਕ ਵੱਜ ਕੇ ਕੁਛ ਮਿੰਟਾਂ ਤੇ ਹੋਇਆ।
ਇੱਕ ਵਜੇ ਕੇ ਪੰਜ ਮਿੰਟ ਤੇ ਹੋਇਆ, ਲੈਂਟਰ ਡਿੱਗਿਆ ਹੈ। ਇਹ ਮਲਬੇ 'ਚ ਬੰਦੇ ਹੋਣਗੇ ਯਾਰ।
ਉਹ ਪਿਆ ਨਾ ਥੱਲੇ ਦਿਸੀ ਜਾਂਦਾ ਬਾਂਹ।
ਉਹ ਵੇਖ, ਥੱਲੇ ਦਿਖੀ ਜਾਂਦੇ। ਇਹ ਤਾਂ ਇਹ ਤਾਂ ਕੱਚਾ ਲੈਂਟਰ ਹੈ ਇੱਧਰ।
ਉਹ ਬਾਂਹ ਦਿਸੀ ਜਾਂਦੀ ਹੈ, ਇੱਧਰ ਲੱਤ ਦਿਸੀ ਜਾਂਦੀ ਹੈ।
ਹਾਂ।
ਹਲੋ।
ਉਹ ਨੀਚੇ ਜ਼ੂਮ ਕਰ।
ਹਾਂਜੀ।
ਕੁਝ ਕੋਲੇ ਜੋ ਕਰਕੇ ਜ਼ੂਮ।
ਉੱਥੇ ਹੀ ਖੜੇ ਆ, ਕਿੱਥੇ ਪਿਆ ਦੱਸੋ। ਠੀਕ ਹੈ।
ਇਹ ਇਹਨਾਂ ਨੇ ਇਹ ਲੈਂਟਰ ਐ ਪਾਇਆ ਹੋਇਆ ਸੀ ਉੱਤੇ, ਇਹ ਹਿੱਸਾ ਅੱਡ ਹੋ ਗਿਆ।
ਨਹੀਂ, ਇਹ ਅਲੱਗ ਹੋਊਗਾ ਜੀ, ਇਹ ਅਲੱਗ। ਥੱਲੇ ਦੋ ਬੰਦੇ ਦਿਸੀ।
ਪਾਪਾ, ਬਰੂਦ ਤੋਂ ਸਾਈਡ ਹੋ ਜਾਓ।
ਇਹ ਇਧਰ ਪੈਰ।
ਆ ਗਿਆ ਪਟਾਕੇ ਪਏ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਹ ਚੀਜ਼ਾਂ ਨਾ ਮਰਾ ਲਿਓ ਕੋਈ।
ਨਹੀਂ ਨਹੀਂ, ਪੈਰ ਰਗੜ ਵੱਜ ਜਾਂਦੀ ਨਾ।
ਜਾਈ ਬਈ।
ਇੰਜਰਡ ਆ ਕੋਈ, ਉਹਨੂੰ ਲੈ ਕੇ ਨਾ।
ਹੈਂ?
ਹੋਰ ਪਿਆ ਇੰਜਰਡ ਦੇ ਖੇਤਾਂ 'ਚ ਇੱਥੇ।
ਮੇਰਾ ਕੁਲਵੰਤ ਸਿੰਘ ਜੀ।
ਬਾਈ, ਹੋਇਆ ਕੀ ਹੈ?
ਇਹ ਬਲਾਸਟ ਹੋਇਆ ਜੀ।
ਹਾਂ, ਕਿੰਨੇ ਜਣੇ ਤੁਸੀਂ ਹਸਪੀਟਲ ਛੱਡ ਕੇ ਆਏ ਹੋ?
ਚਾਲੀ ਤੋਂ ਪੰਤਾਲੀ ਜਣੇ ਜੀ।
ਚਾਲੀ ਤੋਂ ਪੰਤਾਲੀ ਜਣੇ। ਕਿਹੜੀ ਕਿਹੜੀ ਜਗ੍ਹਾ ਤੇ ਰੈਫਰ ਕੀਤੇ ਨਾ?
ਖੁੱਦਾ ਤੇ ਬਾਦਲ ਤੇ ਏਮਜ ਜੀ।
ਅੱਛਾ, ਕਿੰਨੀ ਕੁ ਸੱਟ ਕਿੰਨੀ ਕੁ ਹੈ ਬਈ ਇਹਨਾਂ ਦੇ?
ਤਾਂ ਪੰਜ ਛੇ ਦੇ ਜ਼ਿਆਦਾ ਜੀ।
ਅੱਛਾ।
ਬਾਕੀ ਸਾਰੇ ਇੰਜਰਡ ਆ ਤੇ ਕੁਛ ਵਿੱਚ ਦੱਬੇ ਪਏ ਆ, ਦੋ ਤਾਂ ਦਿਸੀ ਜਾਂਦੇ ਆ।
ਹੂੰ।
ਤੇ ਬਾਕੀ ਬਿਲਡਿੰਗ ਮਲਬਾ ਪਾਸੇ ਕਰੋ ਤੋਂ ਪਤਾ ਲੱਗੂਗਾ ਜੀ।
ਠੀਕ ਹੈ।
ਹਾਈਡਰਾ ਬੁਲਾਇਆ ਮਲਬਾ ਪਾਸੇ ਕਰਨ ਵਾਸਤੇ।
ਤੁਸੀਂ ਟੋਟਲ ਕਿੰਨੇ ਕੁ ਜਣੇ ਛੱਡਿਆ ਹੈ?
ਮੈਂ ਤਾਂ ਦੋ ਲੈ ਕੇ ਚੱਲਿਆ ਜੀ, ਦੂਜੀਆਂ ਗੱਡੀਆਂ ਲੈ ਗਏ ਪੰਜ ਪੰਜ ਜਣੇ।
ਠੀਕ ਹੈ ਬਾਈ, ਤੇਰਾ?
ਰਣਜੀਤ ਕੁਮਾਰ ਜੀ।
ਅੱਛਾ, ਹੋਇਆ ਕੀ ਹੈ?
ਪਰ ਸਰ ਕੋਲ ਇੱਕ ਸੰਤਾਲੀ ਤੇ ਫੋਨ ਆਇਆ ਸੀਗਾ ਜੀ ਵੀ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ।
ਅੱਛਾ ਜੀ। ਹਾਂ।
ਹੁਣ ਤੱਕ ਟੋਟਲ ਸਤਾਈ ਦਾ ਮਰੀਜ਼ ਪਹੁੰਚਾਤੀ ਜੀ ਇੱਥੇ।
ਕਿੱਥੇ ਪਹੁੰਚਾਏ ਹੈ?
ਐਮ ਸੀ।
ਅੱਛਾ।
ਤੇ ਬਾਕੀ ਹੁਣ ਅਸੀਂ ਆਏ ਸੀ ਦੁਬਾਰਾ। ਦੇਖੋ, ਜੈ ਸ਼੍ਰੀ ਰਾਮ ਐਂਬੂਲੈਂਸ ਸਰਵਿਸ ਕੀਤੀ।
ਕਿਹੜੀ ਐਂਬੂਲੈਂਸ ਨਾਲ ਸੰਬੰਧਿਤ ਹੋ? ਅੱਛਾ, ਤਾਂ ਤੁਹਾਨੂੰ ਕਿੰਨੇ ਅਹ, ਕਿਸੇ ਪਰਸਨ ਦਾ, ਕੋਈ ਫੈਕਟਰੀ ਮਾਲਕ ਦਾ ਕਿਸੇ ਦਾ ਫੋਨ ਹੈ?
ਦੇਖੋ ਜੀ, ਆਪਾਂ ਕੁਝ ਨਹੀਂ ਕਹਿ ਸਕਦੇ। ਸਾਡੇ ਕੋਲ ਮੇਰੇ ਕੋਲ ਤਾਂ ਸਾਡੇ ਵਾਲੇ ਮਾਲਕ ਦਾ ਫੋਨ ਆਇਆ ਸੀਗਾ ਜੀ ਤੇ ਕੁਲਵੰਤ ਬਾਈ ਨੇ ਫੋਨ ਕੀਤਾ ਸੀਗਾ ਜੀ।
ਹਾਂ।
ਤੇ ਇਸ ਇਸ ਦੇ ਫੋਨ ਸੁਣਦਾ ਸਾਰੀ ਆ ਗਏ ਸੀਗੇ ਜੀ।
ਸਰ, ਇੱਥੇ ਕੀ ਮਾਮਲਾ ਕੀ ਹੋਇਆ ਹੈ?
ਇਹ ਕੋਈ ਰਾਤ ਕਰੀਬ ਬਾਰਾਂ ਇੱਕ ਡੇਢ ਵਜੇ ਦੇ ਕਰੀਬ ਇੱਕ ਬਲਾ ਫੈਕਟਰੀ ਹੈ ਸਿੰਘੇ ਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ ਐਸਐਚਓ ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ ਚਾਲੀ ਪੰਤਾਲੀ ਤੇ ਪੰਜਾਹ ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ ਚਾਰ ਪੰਜ ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ, ਔਰ ਪੱਚੀ ਤੋਂ ਤੀਹ ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਜ਼ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਅ, ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ ਪਰਮਿਸ਼ਨ ਹੈਗੀ ਹੈ?
ਬਾਕੀ ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ, ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ।
ਹੂੰ। ਹੂੰ।
ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ।
ਹੂੰ।
ਬਾਕੀ ਹਲੇ ਅ, ਥੱਲਿਓਂ ਅ, ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀ ਸਪੋਰਟ ਰਿਕਵਰ ਹੁੰਦੀ ਆ। ਫਿਲਹਾਲ ਚਾਰ ਡੈੱਡ ਬੋਡੀ ਤੇ ਸਤਾਈ ਇੰਜਰਡ ਅਸੀਂ ਜਿਹੜੇ ਹੈਗੇ ਆ ਏਮਜ਼ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।